ਦੋਸਤੋ, ਲਓ ਜੀ ਮਿੱਤਰੋ, ਦੇਖੋ ਜੀ, ਮਿਆਂ ਕਨਾਣੇ ਦੇ ਲੱਗਿਆ ਸਿਰ 'ਚ ਸੱਟ ਲੱਗੀ ਦੋਸਤੋ। ਲਓ ਜੀ ਦੋਸਤੋ, ਲਓ ਜੀ ਮਿੱਤਰੋ, ਦੇਖਾਂਗੇ ਫਿਰ। ਆਹ ਦੇਖੋ ਜੀ, ਇੱਧਰ ਦੇਖੋ ਜੀ, ਬਣ ਰਹੇ ਨੇ ਦਹੀਂ ਭੱਲੇ ਦੋਸਤੋ, ਦਹੀਂ ਭੱਲੇ।
ਮਟਰ ਵਾਲੇ।
ਆਹ ਮਟਰ ਪਾ ਕੇ ਦਹੀਂ ਭੱਲੇ ਬਣੇ ਦੋਸਤੋ, ਦੇਖੋ ਜੀ, ਤਿਆਰ ਬਰ ਤਿਆਰ। ਹੈਲੋ ਦੋਸਤੋ, ਲਓ ਜੀ, ਗੁੱਡ ਮਾਰਨਿੰਗ ਹੋ ਗਿਆ। ਸਵੇਰ ਦੀਆਂ 5 ਵਜੇ ਤੋਂ ਲੈ ਕੇ ਮੀਂਹ ਪੈ ਰਿਹਾ ਦੋਸਤੋ, ਸਵੇਰ ਦੇ 5 ਵਜੇ ਤੋਂ ਲੈ ਕੇ। ਦੇਖੋ ਜੀ, ਮਿਆਂ ਕਨਾਣੇ ਦੇ ਕਰੋ ਦਰਸ਼ਨ ਤੁਸੀਂ, ਮਿਆਂ ਕਨਾਣੇ ਦੇ। ਓਏ ਮਿਆਂ ਕਨਾਣੇ, ਹੈਲੋ ਗਾਇਸ। ਲਓ ਜੀ ਦੋਸਤੋ, 5 ਵਜੇ ਦਾ ਮੀਂਹ ਪੈ ਰਿਹਾ ਏ, ਹੁਣ ਤੱਕ ਪੈ ਰਿਹਾ ਮੀਂਹ ਦੋਸਤੋ। ਬਹੁਤ ਮੌਸਮ ਗਰਮ ਹੋਇਆ ਪਿਆ ਸੀ, ਪਰ ਨਜ਼ਾਰਾ ਆ ਗਿਆ ਏ। ਤੇ ਇਸੀ ਖੁਸ਼ੀ 'ਚ ਦੇਖੋ ਜੀ, ਰਵੀਤਾ ਰਾਣੀ ਨੇ ਬਣਾਈਆਂ ਨੇ ਕਚੌਰੀਆਂ ਸਵੇਰੀ ਸਵੇਰੀ। ਤੁਹਾਨੂੰ ਮੈਂ ਟਾਈਮ ਦਿਖਾ ਦਿੰਦਾ ਏ, ਟਾਈਮ ਦੇਖ ਲਓ, 8 ਵਜੇ ਨੇ ਦੋਸਤੋ, 8 ਵਜੇ ਸਵੇਰੀ ਸਵੇਰੀ ਕਚੌਰੀਆਂ ਦਾ ਕਰੋ ਦਰਸ਼ਨ ਤੁਸੀਂ। ਕਚੌਰੀਆਂ ਬਣਾਈਆਂ ਨੇ, ਹੋਰ ਖੀਰ ਵੀ ਬਣਾਈ ਹੈ ਦੋਸਤੋ। ਖੀਰ ਕਿੱਥੇ ਆ ਖੀਰ? ਉਰੇ ਰੱਖੋ, ਠੰਡੀ ਹੋ ਜੂਗੀ, ਹਵਾ ਚੱਲ ਰਹੀ ਆ। ਲਓ ਜੀ ਦੋਸਤੋ, ਖੀਰ, ਓਏ ਹੋਏ ਹੋਏ, ਖੀਰ ਦੇਖਦੇ ਆ ਕਿੱਥੇ ਰੱਖੀ ਆ ਖੀਰ। ਲਓ ਜੀ ਦੋਸਤੋ, ਆਹ ਪਈ ਆ ਖੀਰ, ਆਹ ਖੀਰ ਬਣਾਈ ਆ। ਤੇ ਲਓ ਜੀ, ਦੇਖੋ ਜੀ, ਮੀਂਹ ਪੈ ਰਿਹਾ ਏ, ਉੱਪਰ ਤਾਂ ਮੀਂਹ ਪੈ ਰਿਹਾ ਏ। ਤੁਹਾਨੂੰ ਬਾਹਰ ਦਾ ਰੁੱਖ ਦਿਖਾ ਦੇਣਾ। ਦੇਖੋ ਮੀਂਹ ਦੇਖੋ ਜੀ, ਪਾਣੀ ਇਹਨਾਂ ਨੇ ਹੁਣ ਖੋਲ੍ਹਿਆ ਉੱਪਰੋਂ, ਮੀਂਹ ਫੁੱਲ ਪੈ ਰਿਹਾ ਏ। ਨਜ਼ਾਰਾ ਆ ਗਿਆ ਫਿਰ ਉਹ ਨਜ਼ਾਰਾ। ਲਓ ਜੀ ਦੋਸਤੋ, ਓਏ ਹਾਏ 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 ਹਾਏ, ਦੇਖੋ ਜੀ, ਕਣਮਣ ਕਣਮਣ ਪਾਣੀ ਭਰਿਆ ਪਿਆ। ਦੇਖੋ ਦੋਸਤੋ, ਕਣੀਆਂ ਪੈ ਰਹੀਆਂ, ਬੜਾ ਨਜ਼ਾਰਾ, ਠੰਡਾ ਹੋ ਗਿਆ ਮੌਸਮ, ਫੁੱਲ ਨਜ਼ਾਰਾ ਆ ਗਿਆ ਦੋਸਤੋ, ਫੁੱਲ ਨਜ਼ਾਰਾ। ਲਓ ਜੀ ਮਿੱਤਰੋ, ਚਲੋ ਮਿਲਦੇ ਆ ਫਿਰ ਨਹਾ ਧੋ ਕੇ, ਠੀਕ ਆ ਮਿੱਤਰੋ। ਹੈਲੋ ਦੋਸਤੋ, ਲਓ ਜੀ, ਉੱਪਰ ਦੇਖਦੇ ਹਾਂ ਹੁਣ ਕੀ ਹੋ ਰਿਹਾ ਏ। ਦੇਖੋ ਜੀ, ਉੱਪਰ ਤਾਂ ਮੌਸਮ ਠੰਡਾ ਹੋਇਆ ਪਿਆ ਏ। ਲਓ ਜੀ, ਮੀਂਹ ਪੈ ਰਿਹਾ ਏ ਉੱਪਰ ਤਾਂ, ਆਏ ਹਾਏ ਹਾਏ ਹਾਏ, ਪੂਰਾ ਠੰਡਾ ਕੂਲ ਕੂਲ ਹੋਇਆ ਪਿਆ ਉੱਪਰ ਤਾਂ। ਆਏ ਹਾਏ, ਕਣੀਆਂ ਪੈ ਰਹੀਆਂ ਨੇ, ਕਣਮਣ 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 ਹੋਇਆ ਪਿਆ ਦੋਸਤੋ। ਓ ਹੋ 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 ਹੋ। ਲਓ ਜੀ, ਦੇਖੋ ਜੀ, ਮੀਂਹ ਪੈ ਰਿਹਾ ਪੂਰਾ ਹੈ, ਮੌਸਮ ਠੰਡਾ ਹੋ ਗਿਆ, ਮੌਸਮ ਠੰਡਾ। ਲਓ ਜੀ ਦੋਸਤੋ, ਹੋਣਾ ਚਾਹੀਦਾ ਸੀ, ਫੁੱਲ ਗਰਮੀ ਹੋਈ ਪਈ ਸੀ, ਨਹੀਂ ਤਾਂ ਫੁੱਲ ਗਰਮੀ। ਲਓ ਜੀ, ਦੇਖੋ ਜੀ, ਸਾਰੇ ਪਏ ਨੇ, ਸੁੱਤੇ ਹੀ ਪਏ ਨੇ। ਓਏ ਲਓ ਜੀ, ਸਾਰੇ ਸੋ ਰਹੇ ਨੇ ਬਈ। ਚਲੋ ਜੀ, ਇਹਨਾਂ ਨੂੰ ਸੌਣ ਦੇ ਸਾਰਿਆਂ ਨੂੰ। ਮੀਂਹ ਪੂਰਾ ਨਜ਼ਾਰੇਦਾਰ ਆ, ਪਰ ਥੋੜ੍ਹਾ ਜਿਹਾ ਵੱਧ ਹੁੰਦਾ ਨਾ, ਨਹਾ ਲੈਂਦੇ ਸਾਰੇ ਜਣੇ। ਪਰ ਕਣੀਆਂ ਪੈ ਰਹੀਆਂ ਨੇ ਕਿਣਮਣ ਕਿਣਮਣ, ਪਰ ਇਹੀ ਕਣੀਆਂ ਨਾ ਠੰਡ ਲਿਆਉਣਗੀਆਂ। ਇੱਕ ਲਖਤ ਵਾਲਾ ਮੀਂਹ ਨਹੀਂ ਠੰਡ ਲਿਆਂਦਾ।
ਇਹੀ ਥੋੜ੍ਹਾ ਜਿਹਾ ਰਾਹਤ ਮਿਲੂਗੀ। ਤੇ ਬਹੁਤ ਨਜ਼ਾਰਾ ਆ ਗਿਆ ਮਿੱਤਰੋ ਪੂਰਾ ਐਨ। ਦੱਸੋ ਜੀ ਕਿੱਥੇ ਕਿੱਥੇ ਮੀਂਹ ਪਿਆ ਕਮੈਂਟ ਕਰਕੇ, ਸਾਡੇ ਤਾਂ ਪਿਆ ਅੱਜ। ਤੇ ਲਓ ਜੀ, ਦਿਨ ਹੈਗਾ ਅੱਜ ਸੰਡੇ ਦਾ, ਸੰਡੇ ਐਤਵਾਰ ਆ ਨਾ ਅੱਜ, ਐਤਵਾਰ ਆ, ਐਤਵਾਰ ਨੂੰ ਸਾਡੇ ਤਾਂ ਮੀਂਹ ਪੈ ਗਿਆ ਬਈ, 5 ਵਜੇ ਤੋਂ ਪੈ ਰਿਹਾ ਮੀਂਹ। ਤੇ ਹਾਏ ਹਾਏ ਹਾਏ, ਦੇਖੋ ਜੀ, 5 ਵਜੇ ਤੋਂ ਮੀਂਹ ਫੁੱਲ ਪੈ ਰਿਹਾ, ਨਜ਼ਾਰਾ ਪੂਰਾ। ਪੂਰੀ ਹਵਾ ਠੰਡੀ ਠੰਡੀ ਚੱਲ ਰਹੀ ਆ। ਤੇ ਲਓ ਜੀ, ਦੇਖੋ ਜੀ, 5 ਵਜੇ ਤੋਂ ਮੀਂਹ ਪਿਆ, ਪਾਣੀ ਪਾਣੀ ਹੋ ਗਿਆ ਜੀ। ਤੇ ਚਲੋ ਜੀ ਦੋਸਤੋ, ਕਚੌਰੀਆਂ ਬਣ ਰਹੀਆਂ ਨੇ, ਨਹਾ ਧੋ ਲਈਏ ਸਾਰੇ, ਫਿਰ ਮਿਲਦੇ ਆਂ ਫਿਰ, ਠੀਕ ਹੈ ਦੋਸਤੋ, ਓਕੇ ਜੀ। ਹੈਲੋ ਦੋਸਤੋ, ਲਓ ਜੀ, ਤਿਆਰ ਬਰ ਤਿਆਰ ਹੋ ਗਏ, ਨਹਾ ਕੇ ਧੋ ਕੇ ਦੋਸਤੋ। ranapunjabivlog ਤੁਹਾਡਾ ਸਵਾਗਤ ਹੈ, ਮੈਂ ਤੁਹਾਡਾ ਦੇਸ਼ਪਾਲ ਰਾਣਾ। ਲਓ ਜੀ ਦੋਸਤੋ, ਦੇਖੋ ਜੀ, ਹੋ ਗਏ ਤਿਆਰ ਬਰ ਤਿਆਰ ਜੀ। देखिए, बन गई है खीर और ਕਚੌਰੀਆਂ ਵੀ ਆ ਰਹੀਆਂ ਦੋਸਤੋ। ਸਾਰੇ ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ ਨੇ। ਤੇ ਰਵੀਤਾ ਰਾਣੀ ਤਾਂ ਕਹਿੰਦੀ ਮੈਂ ਨਹਾਉਂਦੀ ਨਹੀਂ, ਅੱਜ ਮੀਂਹ ਪੈ ਗਿਆ ਏ। ਤੇ ਚਲੋ ਕੋਈ ਗੱਲ ਨਹੀਂ, ਤੇ ਇਹਨੂੰ ਠੰਡ ਲੱਗਦੀ ਹੈ ਜ਼ਿਆਦਾ, ਤਾਂ ਕਰਕੇ ਪਾਣੀ ਦੀ ਬਚਤ ਇਹਨੇ ਕਰ।
पानी की बचत करती हूँ मैं। सारे तो सोहने लग रहे हैं।
ਓਏ ਹਾਏ ਹਾਏ।
बिना नहाए।
ਲਓ ਜੀ ਦੋਸਤੋ, ਇਹ ਲੱਗਦੀ ਹੈ ਮੇਕਅਪ ਕਰਕੇ।
क्रीम लगा, मेकअप करके। कौन सा मेकअप करा?
ਮੇਕਅਪ, ਕੱਚਾ ਮੇਕਅਪ ਲਗਾ ਕੇ ਸਰਸੋਂ ਦਾ ਤੇਲ और ਲਾ ਕੇ, हाँ, बाल पुट्टी और कहती है। ਲਓ ਜੀ, ਦੋਧੀ ਆ ਗਿਆ, ਦੁੱਧ ਪਵਾ ਲਓ ਭਾਈ ਦੋਸਤੋ, ਦੁੱਧ ਪਵਾ ਲਓ। ਦੁੱਧ ਪਵਾ ਛੱਡਿਆ ਹੈ ਅਸੀਂ ਨੇ ਦੋਸਤੋ। ਚਲੋ ਜੀ ਮਿੱਤਰੋ, ਬਣਾਵਾਂਗੇ ਵੀਡੀਓ, ਸਾਡੇ ਨਾਲ ਬਣੇ ਰਹੋ, ਤੁਹਾਨੂੰ ਕਚੌਰੀਆਂ ਤੇ ਖੀਰ ਜ਼ਰੂਰ ਖਵਾਵਾਂਗੇ, ਸਾਡੇ ਨਾਲ ਬਣੇ ਰਹੋ। ਦੋਸਤੋ, ਲਓ ਜੀ, ਅਸੀਂ ਨੇ ਕਚੌਰੀਆਂ ਬਣਾਈਆਂ ਨੇ, ਹੁਣ ਖਾਵਾਂਗੇ ਕਚੌਰੀਆਂ। ਪਲੇਟਾਂ 'ਚ ਭਰ ਭਰ ਕਚੌਰੀਆਂ ਖਾਵਾਂਗੇ ਸਾਰੇ ਜਣੇ। ਆ ਜਾਓ ਦੋਸਤੋ, ਖਾਈਏ ਕਚੌਰੀਆਂ, ਫਟਾਫਟ ਆ ਜਾਓ। ਤੇ ਫਿਰ ਕਚੌਰੀਆਂ ਖਾ ਕੇ ਮਿਲਦੇ ਆਂ ਫਿਰ, ਠੀਕ ਆ ਦੋਸਤੋ ਤੁਹਾਨੂੰ। ਤੇ ਲਓ ਜੀ, ਪੱਖਾ ਅਸੀਂ ਨੇ ਚਲਾ ਲਿਆ ਏ। ਓਹੋ, ਮੌਸਮ ਠੰਡਾ, ਏਸੀ ਵਰਗਾ ਹੋਇਆ ਪਿਆ ਏ। ਏਸੀ ਦੀ ਲੋੜ ਨਹੀਂ ਹੈਗੀ, ਏਸੀ ਆਪਣਾ ਤੁਹਾਨੂੰ ਪਤਾ ਏ ਚੱਲਦਾ ਏ, ਪਰ ਆਪਾਂ ਨੂੰ ਲੋੜ ਨਹੀਂ ਹੈਗੀ। ਬਹੁਤ ਨਜ਼ਾਰਾ ਆ ਗਿਆ ਦੋਸਤੋ, ਕਚੌਰੀਆਂ ਖਾਵਾਂਗੇ। ਲਿਆਓ ਪਲੇਟਾਂ ਚੱਕ ਕੇ, ਮਿਲਦੇ ਆਂ ਫਿਰ, ਠੀਕ ਆ ਦੋਸਤੋ। ਲਓ ਜੀ ਮਿੱਤਰੋ, ਚੱਲਦੇ ਆਂ ਸ਼ਾਪ ਤੇ। ਨੈਂਸੀ ਕਰ ਰਹੀ ਆ, ਗੇੜੇ ਲਾ ਰਹੀ ਆ ਆਪਣੀ ਸਾਈਕਲ ਤੇ। ਦੇਖੋ ਦੋਸਤੋ, ਸਾਈਕਲ ਤੇ ਗੇੜੇ ਲਾਉਂਦੀ ਆ ਨੈਂਸੀ ਰਾਣੀ। ਤੇ ਲਓ ਚੱਲਦੇ ਆ ਸ਼ਾਪ ਤੇ, ਚਾਹ ਲੈ ਕੇ ਚੱਲਦੇ ਆ। ਕੁੰਡਾ ਲਾ ਲਈ ਨੈਂਸੀ, ਠੀਕ ਆ? ਚਲੋ ਜੀ, ਦੇਖ ਲਓ ਜੀ, ਮੀਂਹ ਨਾਲ ਦੇਖ ਲਓ ਜੀ ਕਿਵੇਂ ਨਿਸ਼ਾਨ ਪੈ ਗਏ ਮੀਂਹ ਦੇ ਗੱਡੀ ਤੇ। ਚਲੋ ਦੋਸਤੋ, ਮਿਲਦੇ ਆ ਫਿਰ ਆਪਾਂ ਸ਼ਾਪ ਤੇ ਚੱਲਦੇ ਆ। ਨਾ ਨਾ, ਤੂੰ ਕੀ ਕਰੇਂਗੀ ਸ਼ਾਪ ਤੇ? ਲਓ ਜੀ, ਨਾ ਨਾ, ਅਸੀਂ ਜਾਣਾ ਹੈ ਸ਼ਾਪ ਤੇ, ਠੀਕ ਆ ਦੋਸਤੋ। ਦੇਖ ਲਓ ਦੋਸਤੋ, ਸੰਡੇ ਆ, ਚੱਲ ਰਹੇ ਨੇ ਛੋਲੇ ਭਟੂਰੇ। ਸਾਡੇ ਸੰਡੇ ਨੂੰ ਛੋਲੇ ਭਟੂਰੇ ਚੱਲਦੇ ਨੇ ਦੋਸਤੋ। ਦੇਖੋ ਜੀ, ਛੋਲੇ ਭਟੂਰੇ ਚੱਲਦੇ ਨੇ ਸੰਡੇ ਨੂੰ ਬਾਜ਼ਾਰ 'ਚ। ਬਾਜ਼ਾਰ ਦੇਖੋ, ਅੱਜ ਸੰਡੇ ਆ ਪੂਰਾ, ਦੇਖੋ ਜੀ, ਖੁੱਲ੍ਹ ਗਿਆ, ਅੱਧਾ ਬਾਜ਼ਾਰ ਖੁੱਲ੍ਹ ਗਿਆ, ਅੱਧਾ ਰਹਿ ਗਿਆ ਏ। ਪਰ ਅੱਜ ਮੌਸਮ ਠੰਡਾ ਏ, ਤਾਂ ਕਰਕੇ ਅੱਜ ਖੁੱਲ੍ਹ ਗਿਆ ਬਾਜ਼ਾਰ ਦੋਸਤੋ, ਨਹੀਂ ਤਾਂ ਅੱਜ ਬਾਜ਼ਾਰ ਖੁੱਲ੍ਹਦਾ ਨਹੀਂ ਹੈਗਾ। ਠੰਡਾ ਏ ਬਾਜ਼ਾਰ, ਤਾਂ ਕਰਕੇ ਖੁੱਲ੍ਹ ਗਿਆ ਦੋਸਤੋ।
ਲੋ ਦੋਸਤੋ, ਲਓ ਜੀ, ਅਸੀਂ ਪਹੁੰਚ ਗਏ ਸ਼ਾਪ ਤੇ। ਦੇਖੋ ਜੀ, ਆ ਕੇ ਬਹਿ ਗਏ ਅਸੀਂ। ਦੇਖੋ ਜੀ, ਇਹ ਵੀ ਬੈਠੇ ਤੇ ਅਸੀਂ ਵੀ ਬਹਿ ਗਏ ਆ ਕੇ। ਲਓ ਜੀ ਮਿੱਤਰੋ, ਦੇਖੋ ਜੀ, ਆ ਬੈਠੇ ਨੇ ਸ਼ਾਪ ਤੇ। ਗਾਹਕ ਗੂਕ ਆਇਆ ਕਿ ਨਹੀਂ ਆਇਆ?
ਆਇਆ ਹੀ ਆਇਆ, ਆਇਆ।
ਆਇਆ, ਲਓ।
ਮਿੱਤਰੋ, ਫੁੱਲ ਆਨੰਦ ਹੈ, ਸ਼ੁਕਰ ਹੈ ਰਾਧਾ
ਲਓ ਜੀ, ਦੇਖ, ਐਤਵਾਰ ਅੱਜ, ਮਹਾ ਕਿਤੇ ਆਇਆ ਨਾ ਹੋਵੇ। ਦੇਖੋ ਜੀ
ਦੋਸਤੋ। ਹੋ ਸਕਦਾ।
ਚਲੋ ਜੀ ਦੋਸਤੋ।
शिष्य पुकारे गुरु ना आए, ऐसा कभी हो सकता नहीं।
ਚਲੋ ਜੀ ਦੋਸਤੋ, ਚਲੋ ਆਏ ਨੇ, ਚਲੋ ਵਧੀਆ ਹੋ ਗਿਆ, ਬੋਹਣੀ ਵੱਟਾ ਹੋ ਗਿਆ, ਠੀਕ ਆ ਦੋਸਤੋ। ਤੇ ਇੱਧਰ ਦੇਖੋ ਜੀ, ਬਾਜ਼ਾਰ ਤਾਂ ਵੈਸੇ ਅਜੇ ਕੋਈ ਬੰਦਾ ਦਿਖ ਨਹੀਂ ਰਿਹਾ, ਬੰਦੇ ਛੋਟੇ ਛੋਟੇ ਦਿਖ ਰਹੇ ਨੇ ਸਾਨੂੰ ਬੰਦੇ ਤਾਂ। ਤੇ ਲਓ ਜੀ ਮਿੱਤਰੋ, ਮਿਲਦੇ ਆ ਫਿਰ ਆਪਾਂ, ਠੀਕ ਆ। ਜੋ ਵੀ ਹੋਊਗੀ ਤੁਹਾਨੂੰ ਸਾਰਾ ਕੁਝ ਬਲੌਗ 'ਚ ਦਿਖਾਵਾਂਗੇ। ਓਕੇ ਜੀ। ਹੈਲੋ ਦੋਸਤੋ, ਲਓ ਜੀ, ਅਸੀਂ ਉੱਠ ਗਏ ਨੇ, ਜਿਹੜੇ ਕਿ ਦੁਪਹਿਰੇ 2 ਵਜੇ ਖਾਣਾ ਖਾ ਕੇ ਪੈ ਗਏ ਤੇ ਹਜੇ ਵੀ ਅੱਧੇ ਬੰਦੇ ਸੁੱਤੇ ਪਏ ਨੇ, ਅੱਧੇ ਜਾਗ ਰਹੇ ਨੇ। ਦੁਪਹਿਰੇ 2 ਵਜੇ ਸੋ ਗਏ ਤੇ ਇਹ ਖਾਣਾ ਖਾ ਕੇ 6-5 ਵੱਜ ਗਏ, ਦੇਖ ਲਓ, ਹੁਣ ਠਾਲੇ ਨੇ ਇਹ ਆ ਕੇ ਦੋਸਤੋ ਅਸੀਂ। ਤੇ ਹੁਣ ਅਸੀਂ ਲੈ ਕੇ ਆਏ ਨੇ, ਇਹਨਾਂ ਨੇ ਸਮਾਨ ਮੰਗਵਾਇਆ ਇਹ ਦਹੀਂ ਭੱਲਿਆਂ ਦਾ। ਸਾਰੀ ਦੁਪਹਿਰੀ ਸੋ ਜਾਂਦੇ ਨੇ ਇਹ, ਹੁਣ ਸਮਾਨ ਲਿਆ ਕੇ ਦਿੰਦੇ ਇਹਨਾਂ ਨੂੰ ਦਹੀਂ ਭੱਲਿਆਂ ਦਾ। ਠੀਕ ਹੈ ਦੋਸਤੋ, ਚਲੋ ਜੀ, ਇਹ ਮੰਗਾਇਆ ਇਹਨਾਂ ਨੇ 1.5 ਕਿਲੋ, 2 ਕਿਲੋ ਦਹੀਂ ਤੇ ਅਨਾਰ ਦਾ ਪੀਸ ਤੇ ਹੋਰ ਮੈਦਾ ਥੋੜ੍ਹਾ ਜਿਹਾ, ਤੇ ਚਲੋ ਆਹੀ ਕੁਛ ਮੰਗਾਇਆ, ਹੋਰ ਤਾਂ ਇਹ ਆਪੇ ਬਣਾ ਲੈਣਗੇ। ਠੀਕ ਹੈ ਦੋਸਤੋ, ਚਲੋ ਚੱਲਦੇ ਹਾਂ ਜੀ। ਮਿੱਤਰੋ, ਅਸੀਂ ਆ ਗਏ ਹਾਂ। ਦੇਖੋ ਜੀ, ਦਹੀਂ ਲੈਣ ਆਏ ਹਾਂ। ਦੇਖੋ ਜੀ, ਦਹੀਂ ਲੈ ਕੇ ਜਾਵਾਂਗੇ ਹੁਣ ਇਹ ਤੋਂ। 2 ਕਿਲੋ ਦਹੀਂ ਲਿਖੀ ਵੀ ਹੋਈ ਹੈ ਇਹਨੇ, ਦਹੀਂ ਸਪੈਸ਼ਲ ਆ। ਦੇਖੋ, ਦੇਖੋ, ਦਹੀਂ ਲਿਖੀ ਹੋਈ ਹੈ ਇਹਨੇ। ਚਲੋ ਜੀ ਦੋਸਤੋ, ਮਿਲਦੇ ਆ ਫਿਰ, ਬਣਾਵਾਂ ਘਰੇ ਦਹੀਂ ਬੱਲੇ, ਦਹੀਂ ਭੱਲੇ ਬਣਨਗੇ ਆਪਣੇ ਦੋਸਤੋ। ਤੇ ਆਪਾਂ ਨੇ ਹੋਰ ਕੀ ਲੈ ਕੇ ਜਾਣਾ ਏ? ਧਨੀਆ ਲੈ ਲਿਆ, ਅਨਾਰ ਲੈ ਲਿਆ, ਹੋਰ?
ਦਹੀਂ।
ਦਹੀਂ ਲੈਣੀ ਆ, ਹੋਰ ਕੁਝ ਲੈਣਾ ਏ? ਚਲੋ ਦੇਖਦੇ ਆ, ਇੱਕ ਹੋਰ ਚੀਜ਼ਾਂ ਲੈ ਕੇ ਜਾਣੀਆਂ ਨੇ ਖਾਣ ਵਾਲੀਆਂ। ਦੇਖੋ ਜੀ, ਤਲ ਰਿਹਾ ਸਮੋਸੇ ਬੰਦਾ ਸਾਡਾ, ਦੇਖੋ ਜੀ। ਆਏ ਹਾਏ ਹਾਏ ਹਾਏ, ਜ਼ੋਰ ਫੁੱਲ ਲੱਗਿਆ ਪਿਆ ਹੈਂ। ਲਓ ਜੀ ਦੋਸਤੋ, ਆ ਗਏ ਅਸੀਂ। ਲਓ ਜੀ, ਮਿਆਂ ਕਨਾਣਾ ਵੀ ਦੇਖੋ ਜੀ ਆ ਗਿਆ ਏ। ਤੇ ਲਓ ਜੀ ਦੇਖੋ ਜੀ, ਬੈਠੇ ਨੇ, ਗੁਰੂ ਦਾ ਲੰਗਰ ਤਿਆਰ ਬਰ ਤਿਆਰ ਹੋਊਗਾ। ਤੇ ਲਓ ਜੀ, ਹੁਣ ਬਣਾ ਰਹੇ ਨੇ ਇਹ, ਅਸੀਂ ਲੈ ਕੇ ਆਏ। ਧਨੀਆ ਦੇਖੋ ਜੀ, ਅਸੀਂ ਪੈਸਿਆਂ ਦਾ ਲੈ ਕੇ ਆਏ ਆ, ਬਹੁਤ ਮਹਿੰਗਾ ਮਿਲਿਆ। ਅਨਾਰ ਦਾ ਇੱਕ ਪੀਸ 20 ਰੁਪਏ ਦਾ ਅਨਾਰ ਲੈ ਕੇ ਆਏ ਆ ਅਸੀਂ।
ਚੱਲ ਸ਼ੁਕਰ ਵੀ ਆਇਆ।
ਔਰ 20 ਰੁਪਏ ਦਾ ਧਨੀਆ ਲੈ ਕੇ ਆਏ ਆ ਔਰ 100-200 ਰੁਪਏ ਦੀ ਲੈ ਕੇ ਆਏ ਦਹੀਂ ਔਰ ਮਟਰ ਲੈ ਕੇ ਆਏ, ਜੋ ਕਿ ਮੱਠੀਆਂ ਦੇ ਬਜਾਏ ਮਟਰ ਪਾਵਾਂਗੇ। ਤੇ ਆਹ ਦਾਲ ਆ ਮਿਕਸ ਹੋ ਰਹੀ ਆ ਤੇ ਬਣੂਗਾ ਦਹੀਂ ਭੱਲਾ। ਦੋਸਤੋ, ਦਹੀਂ ਭੱਲੇ ਬਣਾ।
मैंने दही बड़े में गिरते।
ਉਹ ਕਹਿੰਦਾ ਇਹ ਪਾ ਕੇ ਦੇਖਿਓ, ਕਹਿੰਦਾ ਮਟਰ, ਕਹਿੰਦਾ ਤੁਸੀਂ ਫੇਰ ਦੱਸਿਓ, ਕਹਿੰਦਾ ਮੈਨੂੰ, ਕਹਿੰਦਾ ਸਵਾਦ ਆ ਜੂ, ਕਹਿੰਦਾ ਪੂਰਾ। ਹਾਂ, ਕਹਿੰਦਾ ਨਹੀਂ ਵਧੀਆ ਲੱਗੇ, ਕਹਿੰਦਾ ਵਾਪਸ।
ऐ क्यों कर दिए? पता मट्ठी भी ऐसी फिर और ज्यादा से तो लिया।
ਲਓ ਜੀ, ਮਟਰ ਦੇਖੋ, ਹੋਰ ਲੈ ਕੇ ਆਣੇ ਜ਼ਿਆਦਾ ਸੀ।
ਇੱਕ ਇੱਕ ਮਟਰ ਹੀ ਗੇਰੋਗੇ ਇੱਕ ਪਲੇਟ में।
ਓਏ, ਫੇਰ ਤਾਂ ਮੁੱਲ ਦੀ ਲਿਆਵਾਂਗੇ, ਇੰਨੇ ਪੈਸੇ ਲੱਗਣਗੇ ਫੇਰ ਤਾਂ ਯਾਰ।
ਦੇਖੇ।
ਲਓ ਜੀ ਦੋਸਤੋ, ਆਹ ਕੀ ਆ, ਸਾਬਣ?
ਸਾਬਣਾ ਹੀ ਪਾਉਂਗੇ ਇਹਦੇ ਵਿੱਚ, ਝੱਗ ਤਾਂ ਹੀ ਆਊਗੀ। ਅੱਛਾ, ਲਓ ਜੀ ਦੋਸਤੋ, ਪਾਏਗਾ ਝੱਗ। ਓਏ ਦੋਸਤੋ, ਹੈਲੋ ਗਾਇਸ, ਹਾਈ ਗਾਇਸ। ਲਓ ਜੀ ਦੋਸਤੋ, ਛੱਡ ਦੋ ਬਾਈ ਇਹਨੂੰ। ਤੇ ਚਲੋ ਜੀ, ਅਸੀਂ ਚੱਲਦੇ ਹਾਂ ਪਿੰਡ, ਲੈ ਕੇ ਆਨੇ ਆ ਮਾਧਵ ਨੂੰ, ਪਾਰੁਲ ਨੂੰ ਤੇ ਮੰਮੀ ਨੂੰ ਲੈਣ ਜਾ ਰਹੇ ਹਾਂ ਅਸੀਂ, ਨਾਲੇ ਲਿਆਵਾਂਗੇ ਜਿਹੜੀ ਸਾਨੂੰ ਗਰੀਬਾਂ ਨੂੰ ਕਣਕ ਮਿਲਦੀ ਆ, ਉਹ ਵੀ ਲਿਆਵਾਂਗੇ। ਠੀਕ ਆ ਦੋਸਤੋ, ਤੇ ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਪਿੰਡ ਜਾ ਕੇ ਮਿਲਦੇ ਹਾਂ ਫਿਰ ਤੁਹਾਨੂੰ। ਠੀਕ ਆ ਦੋਸਤੋ, ਗੱਡੀ ਕਰਦੇ ਹਾਂ ਸਟਾਰਟ। ਲਓ ਜੀ ਮਿੱਤਰੋ, ਅਸੀਂ ਜਾ ਰਹੇ ਹਾਂ ਆਪਣੇ ਪਿੰਡ ਨੂੰ ਤੇ ਪਹੁੰਚਣ ਵਾਲੇ ਹਾਂ। ਦੇਖੋ ਜੀ, ਫੁੱਲ ਸਪੀਡਾਂ 'ਤੇ ਜਾ ਰਹੀ ਆ ਸਾਡੀ ਗੱਡੀ। ਤੇ ਲਓ ਜੀ, ਮਿਲਦੇ ਹਾਂ ਫਿਰ ਪਹੁੰਚ ਕੇ, ਠੀਕ ਆ। ਐਵੇਂ ਕੈਮਰਾ ਵੀਡੀਓ ਬਣਾਈ ਨਹੀਂ ਹੈਗੀ ਦੋਸਤੋ, ਅਸੀਂ ਫਿਰ ਵੀ ਬਣਾ ਰਹੇ ਹਾਂ। ਤੇ ਚਲੋ ਮਿਲਦੇ ਹਾਂ ਫਿਰ, ਠੀਕ ਆ ਮਿੱਤਰੋ। ਜੀ ਮਿੱਤਰੋ, ਆ ਗਏ ਅਸੀਂ ਆਪਣੇ ਪਿੰਡ। ਤੇ ਦੇਖੋ ਜੀ ਦੋਸਤੋ, ਤੁਹਾਨੂੰ ਹਰਿਆਲੀ ਤਾਂ ਦਿਖ ਹੀ ਰਹੀ ਆ ਤੇ ਨਜ਼ਾਰਾ ਫੁੱਲ ਆ ਪਿੰਡ ਦਾ। ਤੇ ਲਓ ਜੀ, ਦੇਖੋ ਜੀ, ਉਹ ਠਾਕੁਰ ਜੀ ਦੇ ਕਰੋ ਦਰਸ਼ਨ ਦੋਸਤੋ। ਲਓ ਜੀ ਮਿੱਤਰੋ, ਲਓ ਜੀ, ਅਨਾਰ ਲੈਣ ਆਏ ਅਸੀਂ, ਅਨਾਰ ਉੱਥੇ ਲੱਗੇ ਹੋਏ ਨੇ। ਲਓ ਜੀ, ਅਨਾਰ ਪੱਕ ਗਏ ਸਾਡੇ। ਤੇ ਦੇਖੋ ਜੀ, ਵੱਡੇ ਵੱਡੇ ਅਨਾਰ ਹੋਏ ਹੋਏ ਨੇ। ਹਵਾ ਵਿਚਾਰੀ ਆ, ਮੀਂਹ ਨਹੀਂ ਪਿਆ ਉਰੇ? ਅੱਛਾ ਜੀ, ਸਾਡੇ ਤਾਂ ਉੱਥੇ 5 ਵਜੇ ਰਾਤ ਨੂੰ ਸਵੇਰੇ ਮੀਂਹ ਪਿਆ ਫੁੱਲ ਐਨ ਓਕੇ ਦੀ ਰਿਪੋਰਟ। 9 ਵਜੇ ਤੱਕ ਵਧੀਆ ਮੌਸਮ ਹੋ ਗਿਆ, ਬਹੁਤ ਵਧੀਆ। ਚਲੋ ਜੀ ਦੋਸਤੋ, ਮਿਲਦੇ ਹਾਂ। ਇਹ ਕਹਿੰਦੇ ਪਿਆ ਨਹੀਂ ਮੀਂਹ ਉਰੇ। ਚਲੋ ਕੋਈ ਗੱਲ ਨਹੀਂ, ਆਪਾਂ ਲੈ ਜਾਂਗੇ ਆਪਣੀ ਕਣਕ। ਕਣਕ ਲੈਣ ਆਏ ਆ ਤੇ ਮੰਮੀ ਨੂੰ ਲੈ ਜਾਂਗੇ, ਨਾਲੇ ਸਾਰਿਆਂ ਨੂੰ ਲੈ ਜਾਂਗੇ ਲੱਦ ਕੇ ਗੱਡੀ 'ਚ। ਠੀਕ ਆ ਦੋਸਤੋ, ਦਹੀਂ ਭੱਲੇ ਬਣ ਰਹੇ ਨੇ ਆਪਣੇ, ਤੁਹਾਨੂੰ ਪਤਾ ਹੀ ਆ, ਰਵੀਤਾ ਰਾਣੀ ਬਣਾ ਰਹੀ ਹੈ ਦਹੀਂ ਭੱਲੇ। ਇੰਨਾ ਬਣ ਜਾਣਗੇ, ਇੰਨਾ ਆਪਾਂ ਵਗ ਜਾਂਗੇ। ਠੀਕ ਆ ਦੋਸਤੋ, ਕਣਕ ਆਪਣੀ ਤਿਆਰ ਬਰ ਤਿਆਰ ਪਈ ਆ, ਲੈ ਜਾਂਗੇ ਆਪਾਂ ਗਰੀਬਾਂ ਦੀ ਕਣਕ। ਠੀਕ ਆ ਦੋਸਤੋ। ਲਓ ਜੀ ਦੋਸਤੋ, ਕਰੋ ਨਗਰ ਖੇੜੇ ਦੇ ਦਰਸ਼ਨ ਤੇ ਚੱਲਦੇ ਆ ਹੁਣ ਆਪਾਂ ਘਰ ਨੂੰ। ਤੇ ਗੱਡੀ ਆਪਣੀ ਖੜੀ ਆ, ਤੁਹਾਨੂੰ ਪਤਾ ਹੀ ਆ। ਤੇ ਲਓ ਜੀ, ਫਿਰ ਮਿਲਦੇ ਆ ਦੋਸਤੋ, ਜਾ ਕੇ ਨਾਭੇ ਮਿਲਾਂਗੇ ਤੁਹਾਨੂੰ ਆਪਣੇ ਘਰ। ਠੀਕ ਆ ਦੋਸਤੋ, ਤੇ ਲਓ ਜੀ, ਕਣਕ ਵਗੈਰਾ ਚੱਕ ਲਈ ਆਪਾਂ, ਠੀਕ ਆ, ਓਕੇ ਕਰਦੇ ਆ ਫਿਰ ਆਪਾਂ, ਠੀਕ ਆ ਮਿੱਤਰੋ। ਹੈਲੋ ਦੋਸਤੋ, ਲਓ ਜੀ, ਆ ਗਏ ਅਸੀਂ ਪਿੰਡ ਤੋਂ ਘਰੇ। ਲਓ ਜੀ, ਦੇਖੋ ਜੀ, ਬਹੁਤ ਗਰਮੀ ਸੀ ਦੋਸਤੋ, ਬਹੁਤ ਗਰਮੀ। ਉਹ ਮਯੰਕ ਰਾਣੇ ਦਾ ਦੇਖੋ, ਓਏ ਮਯੰਕ ਰਾਣੇ, ਆਏ ਹਾਏ। ਲਓ ਜੀ ਦੋਸਤੋ, ਸੋ ਕੇ ਉੱਠਿਆ ਮਯੰਕ ਰਾਣਾ ਤਾਂ। ਦੇਖੋ ਜੀ, ਸਾਰੇ ਆ ਗਏ ਤੇ ਲੈ ਕੇ ਆਏ ਆ ਉਹਨੂੰ। ਤੇ ਦੇਖੋ ਜੀ, ਮਾਧਵ ਤਾਂ ਪੈ ਗਿਆ, ਦੇਖੋ ਦੋਸਤੋ। ਤੇ ਲਓ ਜੀ ਮਿੱਤਰੋ, ਚਲੋ ਜੀ, ਆਪਾਂ ਮਿਲਦੇ ਆਂ ਫਿਰ। ਦਹੀਂ ਭੱਲੇ ਬਣਾਏ ਨੇ ਅੱਜ ਰਵੀਤਾ ਰਾਣੀ ਨੇ, ਦਹੀਂ ਭੱਲੇ, ਦਹੀਂ ਵੱਡੇ ਵੱਡੇ, ਦਹੀਂ ਬੜੇ ਵੀ ਕਹਿੰਦੇ ਨੇ ਦੋਸਤੋ। ਠੀਕ ਹੈ।
ਹਾਂ।
ਹੈਲੋ ਦੋਸਤੋ, ਲਓ ਜੀ, ਦੇਖੋ ਜੀ, ਇੰਤਜ਼ਾਰ ਦੀਆਂ ਘੜੀਆਂ ਸਮਾਪਤ ਹੋ ਗਈਆਂ, ਬਣਾਇਆ ਦਹੀਂ ਵੱਡੇ ਵੱਡੇ। ਲਓ ਜੀ ਦੋਸਤੋ, ਦਹੀਂ ਭੱਲੇ ਬਣ ਰਹੇ ਆ। ਦੇਖੋ ਦੋਸਤੋ, ਤਿਆਰ ਬਰ ਤਿਆਰ ਹੋ ਰਹੇ ਆ, ਰਿੰਗ ਲਾਈਟਾਂ ਚੱਕ ਲਿਓ ਸਾਰੇ। ਦੇਖੋ ਜੀ ਦੋਸਤੋ, ਦਹੀਂ ਭੱਲੇ ਬਣ ਰਹੇ ਨੇ ਮਿੱਤਰੋ। ਓਏ ਹੋਏ ਹੋਏ ਹੋਏ, ਦਹੀਂ ਭੱਲੇ, ਹੋਮਮੇਡ ਦਹੀਂ ਭੱਲੇ ਬਣਾ ਰਿਹਾ ਰਵੀਤਾ ਰਾਣੀ। ਲਓ ਜੀ, ਸਾਰੇ ਖਾਣਗੇ। ਦੇਖੋ ਜੀ, ਦਹੀਂ ਭੱਲੇ ਖਾਵਾਂਗੇ ਆਪਾਂ ਦੋਸਤੋ, ਦਹੀਂ ਭੱਲੇ ਬਣਾ ਰਹੀ ਹੈ ਰਵੀਤਾ ਰਾਣੀ, ਤਾਂ ਖਾਵਾਂਗੇ ਆਪਾਂ, ਠੀਕ ਆ ਦੋਸਤੋ।
ਹੈਲੋ ਦੋਸਤੋ, ਲਓ ਜੀ ਮਿੱਤਰੋ, ਦੇਖੋ ਜੀ ਮਯੰਕ ਰਾਣੇ ਦੇ ਲੱਗਿਆ ਸਿਰ 'ਚ ਸੱਟ ਲੱਗੀ ਦੋਸਤੋ।
ਓਏ।
ਲਓ ਜੀ ਦੋਸਤੋ, ਲਓ ਜੀ ਮਿੱਤਰੋ, ਦੇਖਾਂਗੇ ਫਿਰ।
देखा ऐसे फोन की पछाण है।
ਆ ਦੇਖੋ ਜੀ, ਇੱਧਰ ਦੇਖੋ ਜੀ, ਬਣ ਰਹੇ ਨੇ ਦਹੀਂ ਭੱਲੇ ਦੋਸਤੋ, ਦਹੀਂ ਭੱਲੇ।
मटर वाले।
ਆਏ ਮਟਰ ਪਾ ਕੇ ਦਹੀਂ ਭੱਲੇ ਬਣੇ ਦੋਸਤੋ, ਦੇਖੋ ਜੀ, ਤਿਆਰ ਬਰ ਤਿਆਰ।
जब तैयार हो जाएगी तब दिखाइए आप। सुंदर
ਤਿਆਰ ਹੋ ਗਏ ਜਦ ਦਿਖਾਇਆ, ਸੁੰਦਰ ਸੁੰਦਰ ਰਹਿ ਗਿਆ, ਸੁੰਦਰ ਸੁੰਦਰ। ਲਓ ਜੀ ਮਿੱਤਰੋ, ਦੇਖੋ ਜੀ, ਸਾਰੇ ਲੱਗੇ ਹੋਏ ਨੇ, ਮੂੰਹ 'ਚ ਪਾਣੀ ਆਇਆ ਸਾਰਿਆਂ ਦਹੀਂ ਭੱਲੇ ਦਾ ਨਾਮ ਸੁਣ ਕੇ। ਲਓ ਜੀ ਮਿੱਤਰੋ, ਮਿਲਦੇ ਆ ਫਿਰ ਆਪਾਂ ਜਦ ਬਣ ਜਾਣਗੇ ਸੁੰਦਰ ਸੁੰਦਰ, ਫਿਰ ਦਿਖਾਵਾਂਗੇ, ਠੀਕ ਹੈ ਦੋਸਤੋ।
ਬਲੌਗ ਬਣਾ ਬਲੌਗ ਬਣਾ ਪਾਪਾ ਵਾਂਗੂ। Hello guys.
ਲਓ ਜੀ ਦੋਸਤੋ, ਇੰਤਜ਼ਾਰ ਦੀਆਂ ਘੜੀਆਂ ਸਮਾਪਤ ਹੋ ਗਈਆਂ, ਸਾਰੇ ਲਾਗੇ ਨੇ। ਦੇਖੋ ਜੀ, ਪਲੇਟਾਂ ਸਜ ਗਈਆਂ ਨੇ।
इतने तो आने के भी नहीं है, थोड़ी सी जगह है।
ਓਏ ਹੋਏ ਹੋਏ, ਲਓ ਜੀ ਦੋਸਤੋ, ਦੇਖੋ ਜੀ, ਸਾਰੇ ਆ ਗਏ ਬਾਈ ਖਾਣ ਵਾਸਤੇ। ਦੇਖੋ ਜੀ ਦੋਸਤੋ, ਲੱਗ ਗਿਆ ਮੇਲਾ। ਲਓ ਜੀ, ਬਣਾਈ ਆ ਚਾਟ ਭੱਲੇ, ਦਹੀਂ ਭੱਲੇ ਹੋਮਮੇਡ ਬਣਾਇਆ ਦੋਸਤੋ, ਬੜੇ ਸਵਾਦਿਸ਼ਟ।
ਦਹੀਂ ਭੱਲੇ, ਹੋਮਮੇਡ ਦਹੀਂ ਭੱਲੇ।
ਲਓ ਜੀ, ਮਿਲਦੇ ਆ ਫਿਰ, ਤੁਹਾਨੂੰ ਵੀ ਖਵਾਵਾਂਗੇ, ਸਾਡੇ ਨਾਲ ਬਣੇ ਰਹੋ ਤੁਸੀਂ, ਠੀਕ ਆ ਦੋਸਤੋ। ਲਓ ਜੀ ਦੋਸਤੋ, ਦੇਖੋ ਜੀ, ਲੱਗ ਗਿਆ ਲੰਗਰ ਦਹੀਂ ਭੱਲੇ ਦਾ ਦੋਸਤੋ, ਦਹੀਂ ਭੱਲੇ ਦਾ ਲੰਗਰ ਆ। ਦੇਖੋ ਜੀ, ਖਾ ਕੇ ਦੱਸਣਗੇ ਸਾਨੂੰ, ਤੁਸੀਂ ਵੀ ਖਾਓ। ਲਓ ਜੀ, ਟੇਸਟ ਕਰਾਓ। ਲਓ ਜੀ ਟੇਸਟ, ਲਓ ਜੀ ਰੱਖੋ ਰੱਖੋ ਟੇਸਟ, ਟੇਸਟ ਕਰਾਓ ਬਾਈ ਟੇਸਟ। ਲਓ ਜੀ ਰਵੀਤਾ ਰਾਣੇ ਬਾਈ, ਟੇਸਟ ਕਰਾਓ।
इसे नहीं लाई हुई है ना, कह रहे थे ना कम है।
ਲਓ ਜੀ ਟੇਸਟ ਕਰਾਓ ਬਾਈ ਟੇਸਟ, ਸਾਡੇ ਆਡੀਅੰਸ ਨੂੰ ਟੇਸਟ ਕਰਾਓ ਸਾਡੀ। ਹਾਂ, ਅੱਛਾ ਨਹੀਂ ਲਗਾ। ਲਓ ਜੀ, ਕੱਢੋ ਬਾਹਰ ਇਹਦਾ ਪੇਟ ਕਰੋ। ਚਲੋ ਜੀ, ਕੱਢੋ ਇਹਨੂੰ ਬਾਹਰ, ਇਹਦਾ ਸਾਰਾ ਕੁਝ ਖਾਧਾ ਪੀਤਾ। ਚਲੋ ਜੀ ਦੋਸਤੋ, ਦੇਖੋ ਜੀ, ਇਹਨੂੰ ਕਹਿੰਦਾ ਅੱਛਾ ਨਹੀਂ ਲੱਗਾ, ਖਾ ਗਿਆ ਸਾਰੀ ਪਲੇਟ। ਪਲੇਟ ਦਿਖਾਵਾਂ ਇਹਦੀ ਕੈਜੀ ਕਰੀ ਹੋਈ ਆ, ਗੰਜੀ ਕਰੀ ਵੀ ਆ। ਦੇਖੋ, ਆਹ ਦੇਖੋ, ਚਾਹੇ ਚੱਟ ਲਓ, ਦੇਖ ਲਓ, ਸਾਰੀ ਗੰਜੀ ਕਰਦੇ ਨੇ ਖਾ ਕੇ, ਫੇਰ ਕਹਿੰਦਾ ਅੱਛਾ ਨਹੀਂ ਲਗਾ।
ਮਿੱਠਾ ਵੱਧ ਦੇ ਦੀ ਪਲੇਟ।
ਲਓ, ਇਹ ਆ ਤੇਰੀ ਪਲੇਟ। ਲਓ ਜੀ ਦੋਸਤੋ, ਇਹ ਹੈ ਇਹਦੀ ਪਲੇਟ, ਦੇਖੋ ਦੋਸਤੋ।
घेर तुम्हारे इसमें पापड़ी और।
ਲਓ ਜੀ, ਪਾਪੜੀ ਗੇਰ ਦੋ, ਮੈਂ ਤਾਂ ਪਾਪੜੀ ਖਾਊਂਗਾ। ਲਓ ਜੀ, ਮੇਰੀ ਪਾਪੜੀ ਪਾ ਦਿਓ ਬਾਈ, ਆਡੀਅੰਸ ਖਾਓ ਬਾਈ।
ਉਹ ਲਾਜਵਾਬ ਹੈ।
ਲਓ ਜੀ, ਤੁਸੀਂ ਵੀ ਖਾਓ ਦੋਸਤੋ, ਮੇਰੇ ਨਾਲ ਤੁਸੀਂ ਖਾਓ। ਤੇ ਫੁੱਲ ਵਧੀਆ ਬਣੀ ਹੋਈ ਆ।
ਫੁੱਲ ਵਧੀਆ ਬਣੀ ਹੋਈ ਆ ਵੀਰ ਜੀ, ਫੁੱਲ। ਫੁੱਲ ਐਨ ਵਧੀਆ,
ਲਓ ਜੀ, ਦੱਸੋ ਫਿਰ ਸਾਰੇ ਜਾਣੇ, ਵਧੀਆ ਬਣੀ ਹੋਈ ਆ?
ਟੌਪ।
ਆਓ ਦੇਖੋ, ਚਾਰ ਪੰਜ ਪਲੇਟਾਂ ਖਾ ਕੇ ਵੀ ਹਜੇ ਵੀ ਕਹਿੰਦੇ ਆ ਵਧੀਆ ਬਣੀ ਹੋਈ ਆ।
ਹਾਂ ਜੀ ਹਾਂ।
ਲਓ ਜੀ ਦੋਸਤੋ, ਐਂ ਖਾਂਦੇ ਨੇ ਦੇਖੋ। ਲਓ ਜੀ, ਦਹੀਂ ਉਹ ਦਹੀਂ ਉਹ ਦਹੀਂ ਦਹੀਂ ਉਹ ਦਹੀਂ। ਲਓ ਜੀ, ਸਾਰੇ ਖਾ ਰਹੇ ਨੇ। ਕਿਹੋ ਜੀ ਲੱਗ ਰਹੀ ਹੈ? ਵਧੀਆ ਲੱਗ ਰਹੀ ਆ? ਲਓ ਜੀ ਦੋਸਤੋ, ਸਵਾਦ ਲੱਗ ਰਹੀ ਹੈ ਦੇਖੋ ਦੋਸਤੋ।
ਲਾਜਵਾਬ।
ਚਲੋ ਜੀ ਦੋਸਤੋ ਮਿੱਤਰੋ, ਮਿਲਦੇ ਆਂ ਫਿਰ ਅਗਲੇ ਵਲੌਗ 'ਚ ਮਿਲਾਂਗੇ, ਠੀਕ ਆ ਦੋਸਤੋ। ਸਾਡੇ ਨਾਲ ਬਣੇ ਰਹੋ ਅਗਲੇ ਵਲੌਗ 'ਚ, ਲਾਈਕ ਕਮੈਂਟ ਜ਼ਰੂਰ ਕਰੋ। ਜਬ ਤੱਕ ਕੇ ਲਈ ਬਾਏ ਬਾਏ।
ਬਾਏ ਬਾਏ।
ਜੈ ਹਿੰਦ ਕਰੋ ਬਾਈ, ਜੈ ਹਿੰਦ, ਜੈ ਹਿੰਦ, ਜੈ ਹਿੰਦ, ਜੈ ਹਿੰਦ ਕਰੋ ਬਾਈ, ਜੈ ਹਿੰਦ, ਜੈ ਹਿੰਦ।
ਤੁਸੀਂ ਵੀ ਖਾਓ ਦਹੀਂ ਭੱਲੇ।